ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸੋ ਟਾਈਮ 10:30 ਦਾ ਹੋ ਚੁੱਕਿਆ, ਤਾਂ ਬਹੁਤ ਜ਼ਿਆਦਾ ਲੇਟ ਹੋ ਗਏ ਆਪਾਂ, ਕਿਉਂਕਿ ਆਪਾਂ ਨੇ ਪਹੁੰਚਣਾ ਤਾਂ ਸੀਗਾ 10 ਕੁ ਵਜੇ ਨੂੰ ਨਾਰਾਇਣਗੜ੍ਹ, ਬਟ ਲੇਟ ਹੋ ਗਏ ਰੈਡੀ ਹੁੰਦੇ ਹੀ, ਕਿਉਂਕਿ 9 ਵਜੇ ਤਾਂ ਅਸੀਂ ਉੱਠੇ ਆ ਤੇ ਉੱਠ ਕੇ ਬਸ ਫਟਾਫਟ ਰੈਡੀ ਹੋਇਆ। ਮੈਂ ਤਾਂ ਬ੍ਰੇਕਫਾਸਟ ਵੀ ਨਹੀਂ ਕੀਤਾ ਤੇ ਆਪਾਂ ਪਿੰਡ ਜਾ ਕੇ ਕਰਾਂਗੇ ਹੁਣ ਬ੍ਰੇਕਫਾਸਟ, ਸਭ ਕੁਝ, ਲੰਚ ਵਗੈਰਾ। ਤੇ <laughs> ਚਲੋ, ਮੈਂ ਹੋ ਗਈ ਆ ਰੈਡੀ ਤੇ ਹੁਣ ਆਪਾਂ ਚੱਲੀਏ ਨੀਚੇ। ਅੱਜ ਮੈਂ ਪਾਇਆ ਇਹ ਵਾਲਾ ਪਿਓਰ ਵੁਲਨ ਦਾ ਸੂਟ ਤੇ ਸਟਿਚ ਹੀ ਲਿਆ ਸੀ ਇਦਾਂ ਹੀ ਕੁੜਤਾ ਇਹ, ਤੇ ਨਾਲ ਆਪਾਂ ਮੈਚਿੰਗ ਪਾ ਲਈ ਇਹਦੇ ਜੈਕਟ, ਕੋਟੀ। ਸੋ ਚਲੋ ਚੱਲੀਏ ਵੀ, ਰੈਡੀ ਤੁਸੀਂ ਵੀ? ਚਲੋ। ਮੇਰਾ ਮੈਚਿੰਗ ਮੈਚਿੰਗ ਪਰਸ।
ਅਤੇ ਆ ਮੇਰਾ।
ਜੀ ਆਪਾਂ ਤਾਂ ਰੈਡੀ ਸ਼ੈਡੀ ਹੋ ਕੇ ਨੀਚੇ ਆ ਕੇ ਗੱਡੀ 'ਚ ਬੈਠ ਗਏ ਤੇ ਬੈਠੇ ਨੂੰ ਵੀ ਹੋ ਗਏ 5-7 ਮਿੰਟ, ਬਟ ਇੰਦਰਜੀਤ ਪਤਾ ਨਹੀਂ ਜੱਦੇ ਕੀ ਕਰਦੇ ਸੀ ਨੀਚੇ। ਨਹੀਂ, ਉਹ ਦੇਖ, ਮੈਨੂੰ ਸ਼ੀਸ਼ੇ ਵਿੱਚ ਦਿਖਦਾ, ਪਾਪਾ ਕਰ ਰਿਹਾ ਗੱਡੀ ਤੇ ਪਾਣੀ ਫੇਰਨ ਦੀ ਤਿਆਰੀ।
ਟੇਪ ਲਗਾ ਰਿਹਾ ਪੈਪ ਦੇ ਉੱਤੇ।
ਹੋਰ। ਇੰਨੀ ਰੀਝ ਲਾਉਣ ਲੱਗਾ, ਪਤਾ ਨਹੀਂ ਜੱਦਾ ਕੀ ਕਰਦਾ ਸੀ ਯਾਰ। ਆਪਾਂ ਪਹੁੰਚ ਗਏ ਦੋਰਾਹੇ। ਇੱਧਰ ਧੁੰਦ ਵੱਧ ਆ ਨਾ, ਆਪਣੇ ਨਹੀਂ ਹੈਗੀ ਇੰਨੀ। ਟਾਈਮ ਦੇ ਨਾਲ ਤੁਰੇ ਪਏ ਭਾਈ। ਇਹ ਨਹਿਰ ਕਰਕੇ ਹੀ ਇੱਧਰ ਜ਼ਿਆਦਾ, ਆਪਣੇ ਤਾਂ ਬਿਲਕੁਲ ਨਹੀਂ ਹੈਗੀ।
ਹੈਲੋ।
ਆਰਾਮ ਫਰਮਾ ਰਹੇ ਨੇ, ਥੱਕ ਗਏ ਬਾਈ।
ਉਹ ਆਉਣਾ ਅੱਜ ਕੁਝ?
ਸੌਂ ਕੇ ਜਾ ਰਹੇ ਹਾਂ ਅਸੀਂ।
ਅੱਛਾ, ਇੱਕ ਮੈਂ ਆਰਡਰ ਪਾਇਆ ਤੈਨੂੰ।
ਆਪਾਂ ਪਹੁੰਚ ਗਏ ਖੰਨੇ ਤੇ ਖੰਨੇ ਆਪਾਂ ਰੁਕੇ ਆ ਥੋੜਾ ਸਮਾਨ ਲੈਣ ਦੇ ਲਈ। ਮਿਕਸ ਪਕੌੜੇ ਬਣਾਉਣੇ ਦਿੱਤੇ ਨੇ, ਫਿਰ ਲੈ ਕੇ ਚੱਲਦੇ ਆ ਘਰ। ਥੋੜਾ ਜਿਹਾ ਮੈਂ ਬੱਚਿਆਂ ਨੂੰ ਸਮਾਨ ਲੈ ਲਿਆ, ਫਤਿਹ ਨੂੰ, ਜੋਬਨ ਨੂੰ, ਮੋਹਿਤ ਨੂੰ, ਬਟ ਇਹਨਾਂ ਨੂੰ ਨਹੀਂ ਪਤਾ। ਨਹੀਂ ਲੈ, ਲੱਗ ਗਿਆ ਪਤਾ ਬਸ।
ਲੈ ਕੇ ਲਿਆਏ ਹੋ ਨਾ?
ਹਾਂ।
ਮੈਨੂੰ ਵੀ ਦੇਣੇ ਆ।
ਫਤਿਹ ਦੇ ਨੇ, ਫਤਿਹ ਦੇ ਨੇ।
ਕਿਉਂ ਮੰਮੀ, ਉਹਨੂੰ ਚੀਜ਼ਾਂ ਲਿਆ ਕੇ ਦਿੰਦੇ ਆ?
ਕਿਉਂ? ਮੇਰਾ ਕੀ ਆ ਉਹ ਭਾਣਜਾ, ਉਹ ਦੇਣਾ ਨਹੀਂ ਪਤਾ ਆ, ਉਹਨੂੰ ਬੋਲਣ ਦੀ ਅਕਲ ਪਤਾ ਕਿੰਨੀ ਆ? ਹਾਂਜੀ, ਆ ਗਏ ਜੀ।
ਮੰਮਾ, ਮੈਨੂੰ
ਚਲੋ, ਗਰਮ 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 ਪਕੌੜੇ ਜਾ ਕੇ ਖਾਵਾਂਗੇ।
ਕੀ ਹਾਲ ਆ ਭਾਜੀ?
ਮਰਜ਼ੀ ਕਰਾਈ।
ਆ ਡੈਡੀ ਕੀ ਲਿਖਦਾ? ਗੱਗੀ, ਗੱਗੀ ਦੀ ਗੱਡੀ।
ਗੱਗੀ ਨਾਲ ਬਿੱਲੂ ਪ੍ਰਧਾਨ ਲਿਖਦਾ।
ਚਲੋ ਭਾਈ, ਅੰਦਰ ਬਹਿ ਜਾਓ ਫਿਰ।
ਖੰਨਾ ਕਦੇ ਗੋਬਿੰਦਗੜ੍ਹ ਕਿੱਦਾਂ ਲੰਘ ਗਏ? ਪੱਕੀ ਤਾਂ ਆ ਡੈਡੀ ਦੇਖ ਲੈ ਕੀ ਲਿਖਦਾ ਤੇ।
ਚਲੋ ਵੀ
ਹੁਣ ਆਪਣਾ ਕੁਛ ਲੱਗਿਆ ਨਹੀਂ।
ਆ ਲਿਖਾਈ ਦਿਖਾਣ।
ਡੈਡੀ ਦੀ ਹਾਂ
7 ਲੱਖ।
ਜਾਂ ਗੁਰਵਿੰਦਰ ਦੀ ਆ।
ਆ ਗੱਗੀ ਮੇਰਾ ਲਿਖਿਆ ਕਹਾਂ ਦੇ।
ਇਹ ਕਿੱਥੇ ਲਿਖਿਆ?
ਇਹ 7 ਕਿੱਲੇ।
ਮੈਂ ਕਿਹਾ ਗੱਗੀ ਦੀ ਗੱਡੀ ਲਿਖੋ, ਉਹ ਕਹਿੰਦਾ ਨਹੀਂ ਗੱਗੀ। ਲੈ ਵੀ ਇਹਨਾਂ ਨੇ ਜਾਣਾ ਗੁਰਦੁਆਰਾ ਸਾਹਿਬ ਮੱਥਾ ਟੇਕਣ। ਪਹਿਲਾਂ ਮੈਨੂੰ ਗੱਲ ਦੱਸਣ ਦਿਓ, ਇਹ ਗੁਰਦੁਆਰਾ ਸਾਹਿਬ ਚੱਲੇ ਨੇ ਮੱਥਾ ਟੇਕਣ।
ਆਪਾਂ ਤਾਂ ਗੱਡੀ ਵਾਲੇ ਆ।
ਤੁਸੀਂ ਚਲਾਇਓ।
ਹੁਣ ਇਹ ਪੁੱਗ ਰਹੇ ਨੇ ਵੀ ਮੋਟਰਸਾਈਕਲ ਕੌਣ ਚਲਾਊਗਾ।
ਹਾਂ।
ਜੈ ਬਾਬਾ ਮਸਤ ਰਾਮ। ਆ ਲੱਗ ਗਿਆ।
ਤੇਰੀ ਵਾਰੀ, ਤੇਰੀ ਵਾਰੀ।
ਉਹ ਨਾ ਨਾ ਬਈ, ਹਾਂ ਭਾਈ ਤਾਂ ਗਏ, ਇਹਨਾਂ ਨੇ ਚਲਾਉਣਾ ਹੁਣ।
ਉਹ ਤਾਂ ਜਿੱਤ ਗਿਆ, ਉਹ ਤਾਂ ਨਿਕਲ ਗਿਆ। ਤਿੰਨ ਵਾਰ ਹੁੰਦਾ, ਤਿੰਨ ਵਾਰ, ਤਿੰਨ ਵਾਰ ਹੁੰਦਾ।
ਨਾ, ਉਹ ਜਿਹੜਾ ਗਿਆ ਉਹਨੇ।
ਲਓ ਵੀ ਆਪਾਂ ਤੁਰ ਪਏ ਹੁਣ ਸੰਗੋਵਾਲ ਵੱਲ ਨੂੰ। ਕਿੰਨਾ ਟਾਈਮ ਹੋ ਗਿਆ ਯਾਰ?
ਟਾਈਮ ਦੱਸਣਾ।
ਟਾਈਮ ਯਾਰ ਪਤਾ ਹੀ ਨਹੀਂ ਲੱਗਿਆ ਅੱਜ ਤਾਂ।
4:15।
ਪੇਕੇ ਆ ਕੇ ਟਾਈਮ ਕਿਵੇਂ ਲੰਘ ਜਾਂਦਾ ਪਤਾ ਹੀ ਨਹੀਂ ਲੱਗਦਾ ਹੈਗਾ। ਸੋ ਸੈਡ ਕਿ ਹੁਣ ਅਸੀਂ ਵਾਪਸ ਜਾ ਰਹੇ ਹਾਂ। ਇੰਦਰਜੀਤ ਵਾਲੀ ਜੇਲ੍ਹ 'ਚ। ਇੰਦਰਜੀਤ ਵਾਲੀ ਜੇਲ੍ਹ 'ਚ। ਤੇ ਚਲੋ, ਮਹਿਕ ਨੇ ਸਵੇਰੇ ਸਕੂਲ ਜਾਣਾ ਤਾਂ ਕਰਕੇ ਜਾਣਾ ਪਿਆ ਤੇ ਗੱਡੀਆਂ ਲੋਡ ਪਾਉਣੇ। ਅੱਜ ਸੰਡੇ ਸੀ, thank God ਕਿ ਇੰਦਰਜੀਤ ਨੇ ਟਾਈਮ ਕੱਢ ਲਿਆ। ਕੋਈ ਗੱਲ ਨੀ। ਅੱਜ ਤਾਂ ਆਪਾਂ ਵੀ ਉੱਪਰ ਜਲਦੀ ਆ ਗਏ ਕਿਉਂਕਿ ਹਜੇ 5:30 ਹੋਏ ਨੇ। ਨੀਚੇ ਕਾਫੀ ਠੰਡ ਹੋ ਰਹੀ ਹੈ ਅੱਜ ਤੇ ਮੈਂ ਕਿਹਾ ਚਲੋ ਉੱਪਰ ਹੀ ਚੱਲਦੇ ਆ, ਥੋੜਾ ਜਿਹਾ ਕੰਮ ਕਰਨ ਵਾਲਾ ਉਹ ਕਰਦੇ ਆ। ਤੇ ਮਹਿਕ ਨੂੰ ਕਿਹਾ ਕਿ ਉਹ ਤਿਆਰੀ ਕਰੇ ਆਪਣੀ ਮਾਰਨਿੰਗ ਸਕੂਲ ਜਾਣ ਦੀ, ਬੁੱਕਸ ਵਗੈਰਾ ਦੇਖੇ। ਅੱਜ ਮੰਮੀ ਨੇ ਲੋਹੜੀ ਦਾ ਸਮਾਨ ਵੀ ਦੇ ਹੀ ਦਿੱਤਾ ਤੇ ਦੇਖਦੇ ਆ ਹੁਣ ਕੀ ਕੀ ਦਿੱਤਾ ਇਹਦੇ ਵਿੱਚ। ਆ ਤਾਂ ਮੇਰੇ ਸਮਾਨ ਸੀ, ਚਾਕਲੇਟ ਵਗੈਰਾ। ਆ ਕੀ ਆ? ਇਮਲੀ। ਤੇ ਇਹ ਹੈਗੀਆਂ ਨੇ ਖੰਜੂਰਾਂ, ਤਿੰਨ ਪੈਕਟ ਖੰਜੂਰਾਂ ਦੇ ਹੋ ਗਏ, ਚਾਰ ਚਾਰ ਪੈਕਟ ਖੰਜੂਰਾਂ ਦੇ। ਇਹ ਬੱਚਿਆਂ ਦੇ ਚੋਕੋ ਪਾਈ ਔਰ ਇਹ ਹੋ ਗਈਆਂ ਰਿਓੜੀਆਂ ਤੇ ਇਹ ਹੋ ਗਏ ਅਨਾਰ ਔਰ ਇਹਦੇ ਵਿੱਚ ਹੈਗੇ ਨੇ ਔਰੇਂਜ। ਮੂੰਗਫਲੀ ਮੰਮੀ ਕਹਿੰਦੇ ਮੈਂ ਲਈ ਨਹੀਂ, ਉਹਦੇ ਤੂੰ ਪੈਸੇ ਲੈ ਜਾ, ਆਪੇ ਲਈ ਜਾਈ। ਫਿਰ ਮੈਂ ਸੋਚਿਆ ਕਿ ਉੱਪਰ ਹੀ ਚੱਲਦੇ ਆਂ ਤੇ ਇਹ ਵੀ ਸਮਾਨ ਸਾਂਭੀਏ, ਸਾਰਾ ਸੰਭਾਲ ਕੇ ਟਾਈਮ ਜਿਹਦੇ ਨਾਲ ਵਿਹਲੇ ਹੋ ਕੇ ਬੈਠੀਏ। ਅੱਜ ਤਾਂ ਵਾਸ਼ਿੰਗ ਮਸ਼ੀਨ ਮੈਂ ਸ਼ਾਇਦ ਹੀ ਲਾਵਾਂ ਕਿਉਂਕਿ ਇੰਨੇ ਕੱਪੜੇ ਹੈ ਨਹੀਂ ਧੋਣ ਵਾਲੇ, ਵਾਸ਼ ਹੋਣ ਵਾਲੇ, ਤਾਂ ਕਿ ਮੈਂ ਜਲਦੀ ਫ੍ਰੀ ਹੋ ਜਾਊਂਗੀ। ਤੇ ਮੂਵੀ ਲੱਭਦੇ ਆ ਕੋਈ ਵਧੀਆ ਜੀ, ਕਿਉਂਕਿ ਇੰਦਰਜੀਤ ਤਾਂ ਖੇਡਣ ਲਈ ਜਾਣਗੇ, ਬਟ ਸ਼ਾਇਦ ਜਾਣ ਕਿਉਂਕਿ ਮਾਰਨਿੰਗ ਉਹਨਾਂ ਨੇ 3 ਵਜੇ ਜਾਣਾ ਅਬੋਹਰ ਗੱਡੀ ਲੈ ਕੇ। ਸੋ ਚਲੋ ਕੋਈ ਨਹੀਂ, ਦੇਖਦੇ ਆ।
ਲਓ ਜੀ, ਅੱਜ ਤਾਂ ਆਪਾਂ ਟਾਈਮ ਜਿਹੇ ਦੇ ਨਾਲ ਹੀ ਫ੍ਰੀ ਹੋ ਗਏ। ਟਾਈਮ ਨਾਲ ਨਹੀਂ, ਕਾਫੀ ਟਾਈਮ ਦੇ ਨਾਲ ਫ੍ਰੀ ਹੋ ਗਏ, ਕਿਉਂਕਿ ਹਜੇ ਟਾਈਮ 7:30 ਹੀ ਹੋਏ ਆ। 7 ਵਜੇ ਨੂੰ ਆਪਾਂ ਫ੍ਰੀ ਸੀਗੇ ਹਨਾ, 7:45 ਹੋ ਗਏ, 7:15 ਨੂੰ ਫ੍ਰੀ ਸੀਗੇ। ਡਿਨਰ ਵਗੈਰਾ ਵੀ ਕਰ ਲਿਆ। ਕਰ ਲਿਆ ਜੋਵਨ? ਜਾਨੂ ਜੋਵਨ ਨੇ ਹੁਣ ਸੌਣ ਲੱਗਣਾ, ਇਹਨੂੰ ਫੇਰ ਭੁੱਖ ਲੱਗੀ ਹੋਣੀ ਹੈ ਨਾ।
7:11 ਚ ਆਪਾਂ ਫ੍ਰੀ ਹੋਏ ਸੀ।
7:11 ਤੇ ਫ੍ਰੀ ਹੋਏ ਸੀ, ਤੂੰ ਦੇਖਿਆ ਸੀ? ਜੋਵਨ ਨੇ ਡਿਨਰ ਨਹੀਂ ਕੀਤਾ। ਕੀਤਾ?
ਨਹੀਂ।
ਰੋਟੀ ਖਾਧੀ ਹੈ ਤੂੰ?
ਨਹੀਂ।
ਕਿਉਂਕਿ ਇਹਨੇ ਜਦੋਂ ਪਿੰਡ ਤੋਂ ਆਏ ਸੀ, ਅਸੀਂ ਵਾਪਸ ਆਉਂਦੇ ਸਾਰ ਬਿਸਕਿਟ ਖਾ ਲਏ ਸੀ ਹਨਾ, ਤਾਂ ਕਰਕੇ ਮੂੰਹ ਚੋਂ ਕੱਢ। ਹੁਣ ਇਹਨੇ ਜਦ ਸੌਣ ਲੱਗਣਾ, ਇਹਨੂੰ ਭੁੱਖ ਲੱਗੀ ਹੋਣੀ ਹੈ, ਇਸ ਲਈ ਤੂੰ ਹੁਣੇ ਸੌਂ ਜਾ ਫਟਾਫਟ। ਹੁਣ ਆਪਾਂ ਦੇਖਦੇ ਹਾਂ ਥੋੜਾ ਟਾਈਮ ਕ੍ਰਾਈਮ ਆਜ ਕੱਲ, ਤੇ ਜਦ ਤੱਕ ਇੰਦਰਜੀਤ ਵੀ ਆ ਜਾਣਗੇ।